ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰਾਂ ਗੁਰਮਤਿ ਪ੍ਰਤੀ ਚੱਲਦੀਆਂ ਰਹਿੰਦੀਆਂ ਹਨ। ਸੋ ਜਦੋਂ ਵੀ ਵਿਚਾਰ ਚੱਲਦੀ ਹੈ, ਵਿਚਾਰਾਂ ਪਰਮਾਤਮਕ ਦੀਆਂ ਚੱਲਦੀਆਂ ਰਹਿੰਦੀਆਂ ਹਨ। ਪਰਮਾਤਮਕ ਕੀ ਹੋਇਆ? ਪਰਮਾਤਮਾ ਇੱਕ ਇਹੋ ਜਿਹੀ ਸ਼ਕਤੀ ਹੈ ਜਿਸ ਨੇ ਸਾਰਾ ਸੰਸਾਰ ਬਣਾਇਆ ਹੈ। ਉਸਨੇ ਸਾਰਾ ਸੰਸਾਰ ਬਣਾਇਆ ਹੈ, ਚੰਗੇ ਮਾੜੇ ਇਨਸਾਨ ਵੀ ਪੈਦਾ ਕੀਤੇ ਹਨ, ਜਿਸ ਦੇ ਵਿੱਚ ਕਿ ਦੇਵਤੇ ਵੀ ਪੈਦਾ ਕੀਤੇ ਹਨ, ਰਾਖਸ਼ ਵੀ ਪੈਦਾ ਕੀਤੇ ਹਨ। ਸੋ ਉਸ ਤੋਂ ਬਾਅਦ ਰਾਤ ਵੀ ਬਣਾਈ ਹੈ, ਦਿਨ ਵੀ ਬਣਾਇਆ ਹੈ, ਦੁੱਖ ਵੀ ਹੈ, ਸੁੱਖ ਵੀ ਹੈ। ਬਣਾਉਣ ਵਾਲਾ ਇੱਕੋ ਇੱਕ ਪਰਮਾਤਮਾ ਹੈ। ਉਸ ਪਰਮਾਤਮਾ ਦੀ ਜੋ ਪਰਮ ਸ਼ਕਤੀ ਹੈ, ਜੋ ਉਸ ਸ਼ਕਤੀ ਨੂੰ ਪਾਉਣ ਦੀ ਤਾਕਤ ਰੱਖਦਾ ਹੈ ਜਾਂ ਬੁੱਝਣ ਦੀ ਸ਼ਕਤੀ ਰੱਖਦਾ ਹੈ, ਪੂਰੇ ਗੁਰੂ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦੀ, ਪੂਰਨ ਮਹਾਂਪੁਰਖਾਂ ਦੀ ਸੰਗਤ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦੀ। ਪੂਰਨ ਮਹਾਂਪੁਰਖਾਂ ਦੀ ਸੰਗਤ ਕਰਕੇ, ਗੁਰੂ ਸਾਹਿਬਾਨਾਂ ਦੀ ਸੰਗਤ ਕਰਕੇ ਜੋ ਉਸ ਪਰਮ ਪਿਤਾ ਪਰਮਾਤਮਾ ਤੋਂ ਅਸੀਂ ਵਿਛੜੇ ਹੋਏ ਹਾਂ, ਅਸੀਂ ਉਸ ਪਰਮ ਪਿਤਾ ਪਰਮਾਤਮਾ ਦੇ ਵਿੱਚ ਮਿਲ ਜਾਵਾਂਗੇ। ਜਿਸ ਤਰ੍ਹਾਂ ਕਿ ਮੰਨ ਲਓ ਵੀ ਸਮੁੰਦਰ ਦੇ ਵਿੱਚੋਂ ਇੱਕ ਪਾਣੀ ਦੀ ਬਾਲਟੀ ਕੱਢ ਲਈਏ ਤਾਂ ਕੁਛ ਪਾਣੀ ਉਸ ਬਾਲਟੀ ਵਿੱਚ ਆ ਜਾਂਦਾ ਹੈ। ਜਦੋਂ ਕਿ ਉਸ ਬਾਲਟੀ ਨੂੰ ਦੁਬਾਰਾ ਉਸ ਸਮੁੰਦਰ ਦੇ ਵਿੱਚ ਪਾ ਦਿੱਤਾ ਜਾਵੇ ਤਾਂ ਉਹ ਪਾਣੀ ਇੱਕ ਸਮੁੰਦਰ ਦਾ ਰੂਪ ਬਣ ਜਾਂਦਾ ਹੈ। ਸੋ ਇਸ ਕਰਕੇ ਜੋ ਆਪਣੀ ਆਤਮਾ ਹੈ, ਇੱਕ ਪਰਮ ਪਿਤਾ ਪਰਮਾਤਮਾ ਤੋਂ ਵੱਖ ਹੋਈ ਹੋਈ ਹੈ। ਜੋ ਉਹ ਆਤਮਾ ਹੈ, ਉਹ ਵਾਹਿਗੁਰੂ ਦੇ ਸੇਵਾ ਸਿਮਰਨ ਕਰਕੇ, ਗੁਰੂ ਵਾਲਾ ਬਣ ਕੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਕੇ ਉਹ ਪਰਮ ਪਿਤਾ ਪਰਮਾਤਮਾ ਦੇ ਵਿੱਚ ਮਿਲ ਜਾਂਦੀ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨਾ ਹੂ, ਜੋ ਹਰ ਕਾ ਭਰਤਾ ਮਿਟ ਗਿਆ ਜਬ ਦੇਖਾਂ ਤਬ ਤੂੰ।
ਫਿਰ ਤੂੰ ਤੂੰ ਕਰਤਾ ਤੂੰ ਹੁਆ, ਫਿਰ ਉਹ ਪਹਿਲਾਂ ਤਾਂ ਤੂੰ ਤੂੰ ਕਰਦਾ ਸੀ, ਫਿਰ ਤੂੰ ਤੂੰ ਕਰਦਾ ਤੂੰ ਬਣ ਗਿਆ, ਉਹ ਪ੍ਰਮਾਤਮਾ ਦੇ ਵਿੱਚ ਮਿਲ ਜਾਂਦਾ ਹੈ। ਸੋ ਇਸ ਕਰਕੇ ਇਸ ਮਿਲਣ ਵਾਸਤੇ ਹੀ ਇਹ ਜੋ ਗੋਲਡ ਚਾਂਸ ਸਾਨੂੰ ਮਨੁੱਖਾ ਦੇਹ ਮਿਲੀ ਹੈ, ਸੋ ਇਸ ਮਨੁੱਖਾ ਦੇਹ ਨੂੰ ਇੱਕ ਦੇਵਤੇ ਵੀ ਤਰਸਦੇ ਹਨ। ਸੋ ਅੱਜ ਇਹ ਮਨੁੱਖਾ ਦੇਹ ਸਾਨੂੰ ਮਿਲੀ ਹੈ, ਅੱਜ ਸਾਡੇ ਹੱਥ ਹੈ, ਸੋ ਕੱਲ੍ਹ ਨੂੰ ਇਹ ਮਨੁੱਖਾ ਦੇਹ ਨੇ ਨਹੀਂ ਰਹਿਣਾ। ਚਾਹੇ ਇਸ ਮਨੁੱਖਾ ਦੇਹ ਤੋਂ ਚੰਗੇ ਕਰਮ ਕਰਕੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਕੇ, ਗੁਰੂ ਦੇ ਸ਼ਰਨੀ ਲੱਗ ਕੇ ਇਸ ਮਨੁੱਖਾ ਦੇਹ ਨਾਲ ਪਰਮ ਪਿਤਾ ਪ੍ਰਮਾਤਮਾ ਦੀ ਸ਼ਰਨ ਵਿੱਚ ਜਾ ਕੇ ਪ੍ਰਮਾਤਮਾ ਦਾ ਰੂਪ ਹੀ ਜੋ ਹੈ, ਇਹ ਆਤਮਾ ਪ੍ਰਮਾਤਮਾ ਦੀ ਅੰਸ਼ ਹੈ, ਉਹ ਪ੍ਰਮਾਤਮਾ ਦੀ ਅੰਸ਼ ਬਣ ਕੇ ਪ੍ਰਮਾਤਮਾ ਦੇ ਵਿੱਚ ਹੀ ਮਿਲ ਜਾਵੇਗੀ। ਜੋ ਅਸੀਂ ਮਾੜੇ ਕੰਮ ਕਰਦੇ ਹਾਂ, ਉਹ ਮਾੜੇ ਕਰਮਾਂ ਦਾ ਫਲ ਵੀ ਸਾਨੂੰ ਭੁਗਤਣਾ ਪੈਂਦਾ ਹੈ। ਉਸ ਦਾ ਫਲ ਕੀ ਹੈ? ਉਸ ਦਾ ਫਲ ਸਾਨੂੰ ਮਾੜਾ ਹੈ, ਦੁੱਖ ਹੈ, ਸੋ ਸੁੱਖ ਨਹੀਂ ਮਿਲੇਗਾ। ਜੇ ਅਸੀਂ ਮਾੜੇ ਕੰਮ ਕਰਕੇ ਸੁੱਖ ਭਾਲਦੇ ਹਾਂ, ਉਹ ਸਾਨੂੰ ਸੁੱਖ ਕਿਤੋਂ ਪ੍ਰਾਪਤ ਨਹੀਂ ਹੋਊਗਾ। ਜੋ ਅਸੀਂ ਚੰਗੇ ਕੰਮ ਕਰਾਂਗੇ, ਉਹ ਚੰਗੇ ਕੰਮ ਕਿੱਥੋਂ ਕਰਾਂਗੇ? ਉਹ ਸੰਤਾਂ ਮਹਾਂਪੁਰਖਾਂ ਦੀ ਸੰਗਤ, ਗੁਰੂ ਸਾਹਿਬਾਨਾਂ ਦੀ ਸੰਗਤ, ਗੁਰੂ ਸਾਹਿਬਾਨਾਂ ਦੀ ਸੰਗਤ ਕਰਕੇ ਉਹ ਚੰਗੇ ਕਰਮ ਨੇ ਜੋ ਸਾਨੂੰ ਮਿਲਣਗੇ, ਉਹ ਸੁੱਖ ਦੀ ਸਾਨੂੰ ਪ੍ਰਾਪਤੀ ਹੋਵੇਗੀ। ਇਸ ਕਰਕੇ ਸਰਬ ਧਰਮ ਜੋ ਸਾਂਝਾ ਆਪਣਾ ਚੈਨਲ ਚੱਲਦਾ ਹੈ, ਸੋ ਇਸ ਨੂੰ ਵੱਧ ਤੋਂ ਵੱਧ ਲਾਈਕ ਦਿਓ। ਸਾਡਾ ਕੋਈ ਮਤਲਬ ਨਹੀਂ ਵੀ ਅਸੀਂ ਕੁਝ ਲੈਣਾ ਹੈ, ਵੀ ਅਸੀਂ ਕੋਈ ਜ਼ਿਆਦਾ ਵਧਾਉਣੇ ਨੇ ਬੰਦੇ, ਵੀ ਉਸ ਕਰਕੇ ਵਧਾ ਕੇ ਵੀ ਸਾਨੂੰ ਕੁਝ ਮਿਲੇਗਾ, ਸਾਨੂੰ ਇਸ ਗੱਲ ਦੀ ਬਿਲਕੁਲ ਉਹ ਨਹੀਂ ਹੈ। ਸੋ ਮਹਾਂਪੁਰਖਾਂ ਨੇ ਸਾਨੂੰ ਹੁਕਮ ਕੀਤਾ ਸੀ, ਸੋ ਵੀ ਘਰ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦਾ ਪ੍ਰਚਾਰ ਕਰੋ, ਸੱਚ ਦਾ ਪ੍ਰਚਾਰ ਕਰੋ, ਉਹ ਪ੍ਰਚਾਰ ਕਰ ਰਹੇ ਹਾਂ। ਸੋ ਇਸ ਪ੍ਰਚਾਰ ਨੂੰ ਅੱਗੇ ਵਧਾਉਣ ਵਾਸਤੇ ਸੋ ਉਪਰਾਲਾ ਸਭ ਮਾਈ ਭਾਈ ਦਾ ਬਣਦਾ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ, ਸ਼ੇਅਰ ਕਰਕੇ ਸਭ ਜਿੱਥੇ ਵੀ ਦੋਸਤ ਮਿੱਤਰ ਨੇ ਸਭ ਕੋਲੇ ਪਹੁੰਚਾਇਆ ਕਰੋ। ਬੋਲਦਿਆਂ ਕੋਈ ਅੱਖਰ ਗਲਤ ਬੋਲਿਆ ਗਿਆ ਹੋਵੇ, ਸੋ ਜੋ ਜੀਭ ਹੈ ਚੰਮ ਦੀ ਹੈ, ਇਸ ਤੋਂ ਗਲਤ ਬੋਲਿਆ ਜਾਂਦਾ ਹੈ। ਸੋ ਗੁਰੂ ਕੀ ਸੰਗਤ, ਮਹਾਂਪੁਰਖ ਗੁਰੂ ਸਾਰੇ ਆਪਾਂ ਨੂੰ ਗੁਰੂ ਕੀ ਸੰਗਤ ਮਾਫ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।